ਕਰੋ। ਇਹ ਹੈਗਾ ਜੀ Camping ਵਾਲਾ ਚੁੱਲ੍ਹਾ, Camping Stove ਵੀ ਕਹਿੰਦੇ ਇਹਨੂੰ। ਆਹ ਪਨੀਰ ਲਿਆਂਦਾ ਜੀ ਆਪਾਂ, ਤੇ ਆਹ ਸੌਸ ਆ ਗਈ, ਦਹੀਂ ਆ ਗਿਆ, ਤੇ ਆਹ ਸਮਾਨ ਨਿੱਕੜ ਚੁੱਕੜ, ਔਰਗੈਨੋ। ਆਹ ਐਵੇਂ ਕਰਨਾ ਜੀ ਇੰਸਟਾਲ, ਦੇਖੋ। ਹਾਂ ਹਾਂ ਕਰ, ਆਹ ਦੇਖੋ ਜੀ, ਇਹ ਇਸ ਤਰ੍ਹਾਂ ਕਰਕੇ। ਤੁਸੀਂ ਬਸ ਆਵਾਜ਼ ਸੁਣੋ ਤੇ ਟੇਸਟ ਕਰੋ, ਇਮੇਜਿਨ। ਇਸ ਕੈਮਰੇ ਸਾਹਮਣੇ ਨਹੀਂ ਪੀਂਦੇ ਹੈਗੇ, ਊਂ ਅਸੀਂ ਪੀ ਲੈਂਦੇ।
ਨਹੀਂ, ਪੀਂਦੇ ਰਹੇ ਆ, ਪਰ ਹੁਣ ਛੱਡਤੀ ਹੋਈ ਹੈ।
ਕੀ ਰਿਪੋਰਟ ਹੈ? ਘੈਂਟ ਯਾਰ, ਟੇਸਟੀ ਤਾਂ ਬਹੁਤ ਹੈ। ਹੋਰ ਪੀਸ ਖਾ ਕੇ ਦੇਖਦੇ ਹਾਂ ਇੱਕ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਖੜੇ ਹਾਂ ਜੀ ਘਰ ਦੀ ਛੱਤ ਤੇ, ਤੇ ਇੱਕ ਨਾ ਚੀਜ਼ ਲੈ ਕੇ ਆਂਦੀ ਆਪਾਂ ਜੋ ਕਿ ਬਹੁਤ ਘੈਂਟ ਆ। ਦੇਖੋ ਜੀ, ਆ ਚੈੱਕ ਕਰੋ। ਇਹ ਹੈਗਾ ਜੀ Camping ਵਾਲਾ ਚੁੱਲ੍ਹਾ, Camping Stove ਵੀ ਕਹਿੰਦੇ ਇਹਨੂੰ। ਤੁਹਾਨੂੰ ਦਿਖਾਉਣਾ ਮੈਂ, ਇਹ ਫੋਲਡ ਹੋ ਜਾਂਦਾ ਬਿਲਕੁਲ ਜੀ। ਤੇ ਆਹ ਪੈਂਦੀ ਇਹਦੇ ਵਿੱਚ ਗੈਸ, ਇਹਦੇ ਬਾਰੇ ਵੀ ਦਿਖਾਉਣਾ ਵਾ। ਤੇ ਆਪਾਂ ਤੁਹਾਨੂੰ ਪੂਰਾ ਇੰਸਟਾਲ ਕਰਕੇ ਦਿਖਾਵਾਂਗੇ। ਬੰਦ ਕਰੀਂ ਮਾੜਾ ਜਿਹਾ ਯਾਰ, ਬੰਦ। ਇਹ ਵੇਖੋ ਜੀ, ਬੰਦ ਵੀ ਹੋ ਜਾਂਦਾ। ਆਹ ਦੇਖੋ, ਲਓ ਜੀ, ਇਸ ਤਰ੍ਹਾਂ ਫੋਲਡ ਕਰਕੇ ਇਹਦੀ ਨਿੱਕੀ ਜਿਹੀ ਡੱਬੀ ਆ ਯਾਰ, ਡੱਬੀ ਦਿਖਾਈਂ ਕਿੱਥੇ ਆ, ਕਰੀਂ ਉਧਰ। ਆਹ ਦੇਖ, ਆਹ ਨਿੱਕੀ ਜਿਹੀ ਡੱਬੀ ਆ, ਉਹਦੇ ਵਿੱਚ ਪੈ ਜਾਂਦਾ। ਤੇ ਆਹ ਦੇਖੋ ਜੀ, ਆਹ ਹੈਗਾ ਜੀ ਚਲਾਉਣ ਵਾਸਤੇ, ਇਹਨੂੰ ਘੱਟ ਵੱਧ ਕਰਨ ਵਾਸਤੇ। ਤੇ ਇੱਥੇ ਲੱਗਦਾ ਹੈ ਆਹ ਜਿਹੜਾ ਗੈਸ ਨਿੱਕਾ ਜਿਹਾ ਸਿਲੰਡਰ ਕਹਿ ਸਕਦਾ ਆਪਾਂ ਇਹਨੂੰ। ਤੇ ਆਪਾਂ ਕਿਤੇ ਵੀ ਜਾਣਾ ਜੀ, Camping ਕਰਨੀ ਆ, ਮਤਲਬ ਕਿਤੇ ਆਊਟਸਾਈਡ ਚੱਲੇ ਆ, ਜ਼ਰੂਰੀ ਨਹੀਂ Camping, ਆਪਾਂ ਦੂਰ ਦੁਰਾਡੇ ਕਿਤੇ ਸਫ਼ਰ ਤੇ ਚੱਲੇ ਆ ਤੇ ਉੱਥੇ ਆਪਾਂ ਬਣਾ ਸਕਦੇ ਆ ਜੀ। ਜਿਵੇਂ ਮੈਗੀ ਬਣਾਉਣੀ ਆ, ਆਂਡੇ ਉਬਾਲਣੇ ਆ, ਚਾਹ ਵਗੈਰਾ ਬਣਾਉਣ ਵਾਸਤੇ ਆ, ਮਤਲਬ ਛੋਟੇ ਕੰਮ ਵਾਸਤੇ ਇੱਕ ਦੋ ਜਣਾ ਵਧੀਆ ਸਰਵਾਈਵ ਕਰ ਸਕਦੇ ਇਹਨਾਂ ਨਾਲ। ਆਹ ਛੋਟੀ ਜਿਹੀ ਡੱਬੀ 'ਚ ਆਉਂਦਾ ਜੀ, ਆਹ ਚ ਪੂਰਾ ਪੈਕ ਕੀਤਾ ਹੋਇਆ ਸੀਗਾ, ਦੇਖੋ। ਤੇ ਮੈਂ ਕਿਹਾ ਚਲੋ ਆਪਾਂ ਵੀ Vlog ਅੱਜ ਬਣਾਉਣਾ ਤੇ ਇਹਦੇ ਵਿੱਚ ਵਿਖਾਈਏ। ਤੇ ਆਪਾਂ ਕੁਛ ਨਾ ਕੁਛ ਖਾਣ ਵਾਸਤੇ ਬਣਾਉਂਦੇ ਆ, ਟਰਾਈ ਕਰਦੇ ਆ, ਵੇਖਦੇ ਆ ਵੀ ਕਿਵੇਂ ਇਹ ਚੀਜ਼ ਬਣਾਉਂਦਾ ਕਿ ਨਹੀਂ। ਠੀਕ ਹੈ ਨਾ ਜੀ? ਠੀਕ ਹੈ।
ਜ਼ਰੂਰ ਜ਼ਰੂਰ।
ਬਣਾਈਏ। ਠੀਕ ਹੈ ਮਾਮਾ ਜੀ, ਇਹ ਮਾਮਾ ਜੀ ਨੇ ਆਪਣੇ। ਤੇ ਹੁਣ ਕਰਦੇ ਆ ਤਿਆਰ। ਆ ਐਵੇਂ ਕਰਨਾ ਜੀ ਇੰਸਟਾਲ, ਦੇਖੋ। ਹਾਂ ਹਾਂ ਕਰ, ਆਹ ਦੇਖੋ ਜੀ, ਇਹ ਇਸ ਤਰ੍ਹਾਂ ਕਰਕੇ ਆਹ ਕੱਟ ਲੱਗਾ ਜੀ ਵਿੱਚ, ਐਂ ਘੁਮਾ ਦੇਣਾ। ਲਓ ਜੀ, ਇੰਨਾ ਕੁ ਇਹਦਾ ਬਸ ਇੰਸਟਾਲ ਕਰਨ ਦਾ ਜਿਹੜਾ ਸਟੈਪ ਹੈ। ਤੇ ਬਾਕੀ ਹੁਣ, ਹਾਂ, ਹੁਣ ਆਪਾਂ ਇਹਨੂੰ ਇੱਥੇ ਨਹੀਂ ਨਾ, ਬਾਲਟੀ ਦੇ ਨੀਚੇ ਰੱਖ ਕੇ ਚਲਾਈਏ, ਫਿਰ ਬਾਲਟੀ ਪਿਘਲ ਜੂਗੀ ਨਾ। ਆਪਾਂ ਨੀਚੇ ਰੱਖ ਕੇ ਇੱਥੇ ਚਲਾ ਕੇ ਦੇਖਦੇ ਹਾਂ ਤੇ ਕੀ ਸਿਸਟਮ ਹੈ। ਆਹ ਲਓ ਜੀ, ਤੇ ਆਹ ਨਾਲ ਹੀ ਬਟਨ ਲੱਗਾ, ਦੇਖੋ ਜੀ, ਚੱਲ ਗਿਆ। ਆਹ ਫਲੇਮ ਚੈੱਕ ਕਰੋ ਇਹਦੀ, ਫਲੇਮ ਚੈੱਕ। ਆਹ ਦੇਖੋ, ਹਾਂ, ਜਿੰਨਾ ਮਰਜ਼ੀ ਫੁੱਲ ਕਰ ਲਓ। ਥੋੜੀ ਜਿਹੀ ਨਜ਼ਰ ਨਹੀਂ ਆ ਰਹੀ ਆਪਣਾ, ਅਜੇ ਧੁੱਪ ਹੈ ਨਾ ਥੋੜੀ ਜਿਹੀ, ਤਾਂ ਕਰਕੇ। ਤੇ ਇੱਥੋਂ ਹੀ ਕੰਟਰੋਲ ਹੁੰਦਾ ਜੀ ਇਹ। ਕਰਕੇ ਦਿਖਾਈਂ ਚਲਾ ਕੇ, ਦੁਬਾਰਾ ਚਲਾ ਕੇ ਦਿਖਾਈਂ ਯਾਰ। ਆਹ ਦੇਖੋ, ਇੱਥੋਂ ਥੋੜਾ ਜਿਹਾ ਚਲਾ ਲੈਣਾ ਇਹਨੂੰ ਬਿਲਕੁਲ ਹਲਕਾ ਜਿਹਾ, ਤੇ ਇੱਥੋਂ ਨੱਪ ਦੇਣਾ। ਦੇਖੋ, ਨਿਕਲ ਗਿਆ ਅੱਗ। ਲਓ ਜੀ, ਹੁਣ ਆਪਾਂ ਬਣਾਉਂਦੇ ਆ ਕੁਛ, ਉਹ ਵੀ ਸਮਾਨ ਤੁਹਾਨੂੰ ਵਿਖਾਨਾ ਜੀ ਮੈਂ। ਛੱਤ ਤੇ ਬਹਿ ਕੇ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਖਾਣ ਵਾਸਤੇ, ਜਾਂ ਆਪਾਂ ਕਿਤੇ ਕਿਤੇ ਖੇਤ ਗਏ ਹੋਈਏ ਨਾ, ਖੇਤ ਜਾਈਦਾ, ਉੱਥੇ ਰੋਟੀ ਵਗੈਰਾ ਬਹੁਤ ਸਵਾਦ ਲੱਗਦੀ ਹੈ। ਸੋ ਇਸ ਤਰ੍ਹਾਂ ਆਪਾਂ ਅੱਜ ਬਣਾਉਣ ਲੱਗੇ ਹਾਂ ਇੱਥੇ ਕੁਝ ਖਾਣ ਨੂੰ। ਤੁਹਾਨੂੰ ਵਿਖਾਨਾ ਜੀ, ਆਹ ਸਮਾਨ ਹੈ। ਆਹ ਲਓ ਜੀ, ਆਹ ਪਨੀਰ ਲਿਆਂਦਾ ਜੀ ਆਪਾਂ, تے آہ سوس آ گئی، دہی آ گیا تے آہ سامان نکڑ چکڑ اوریگانو تے آہ رہیا جی اپنا ریفائنڈ۔ تے ایہدی آپاں اک پنیر دی، آپاں ایتھے جیہڑا Camping والا Stove ایتھے گھینٹ جیہی کوئی چیز بنا کے دیکھدے آں۔ ਨਾਲ ਨਾਲ تہانوں ایہدا وی فارمولا دس دوں گا۔ Camping Stove بارے تہانوں دس تا وی ایویں کنٹرول ہوندا اے۔ تے قیمت ایہدی دوستو گل کریے جے آپاں، ایہہ صرف جیہڑی آئٹم آ 500 توں 600 روپے دے وچ آ جاندی اے جی آئٹم۔ تے باقی جیہڑا سلنڈر ہوندا 100، 120، 30 روپے دا جیہڑا لگدا ایہدے نال چھوٹا جیہا، ایہہ آ جاندا اے۔ مینوں تے ویسے بہت ودھیا چیز لگی اے۔ میں لاسٹ ٹائم گیا سی Vlog بناؤن اوتھے جی، کی اوہدا ناں لئیدا، ڈلہوزی سائیڈ۔ اودوں میرے مائنڈ چ نہیں رہیا، نہیں تے لے جانا سیگا۔ آہ پیا جی دیکھو، پر آپاں ایہنوں بالٹی تے رکھ کے نہیں چلاؤنا، تھلے رکھ کے چلاواں گے، کیونکہ گرم ہو کے فیر بالٹی نہ ہووے پگھل جے تے مورا ہو جے۔ ہن کردے آں سٹارٹ، آپاں کی بناؤنا جی۔ لو جی، ہن آپاں پاؤن لگے آں ایہدے وچ سامان۔ آپاں ایہنوں میرینیٹ کرنا پہلاں پنیر نوں، تے ایہدے لئی سب توں پہلاں آپاں لے لیا جی دہی۔ تے آہ لو جی، دہی آ گیا۔ دہی نوں ہن پنیر کر کے پاسے اک تے اک پاسے دیندے آں پا۔ ਲੈ ਵੀ ਪਾ ਦੇ ਮਿੱਤਰਾ۔ ਆਹ ਲਓ ਜੀ, ਆ ਗਿਆ ਦਹੀਂ। ਦਹੀਂ ਪਾ ਤਾ ਜੀ। ਆਪਣੇ ਪਨੀਰ ਜਿੰਨਾ ਕੁ ਉਸ ਹਿਸਾਬ ਨਾਲ ਪਾ ਲਿਓ ਵੀ ਦਹੀਂ ਤੁਸੀਂ। ਤੇ ਆਹ ਲਓ ਜੀ, ਇੰਨਾ ਕੁ ਦਹੀਂ ਪਾਉਣਾ। ਉਦੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਕੌਰਨ ਫਲੋਰ। ਬਸ 1.5 ਕੁ ਚਮਚਾ ਤਕਰੀਬਨ ਪਾਉਣਾ ਜੀ ਕੌਰਨ ਫਲੋਰ ਦਾ। ਤੇ ਆਹ ਲਓ ਜੀ, ਕੌਰਨ ਫਲੋਰ ਵੀ ਆ ਗਿਆ। ਲਓ ਜੀ, ਓਕੇ ਹੋ ਗਿਆ। ਤੇ ਹੁਣ ਇਸ ਤੋਂ ਬਾਅਦ ਆਪਾਂ ਮਸਾਲਿਆਂ ਵਾਲੀ ਡੱਬੀ ਖੋਲ੍ਹ ਲਈ ਤੇ ਹੁਣ ਲੱਗੇ ਆਂ ਪਾਉਣ ਜੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਲਾਲ ਮਿਰਚ ਇਹਦੇ ਵਿੱਚ। ਲਓ ਜੀ, ਲਾਲ ਮਿਰਚ ਆ ਗਈ। ਸਵਾਦ ਅਨੁਸਾਰ ਪਾਉਣੀ ਹੈ, ਜ਼ਿਆਦਾ ਵੀ ਨਹੀਂ ਪਾ ਦੇਣੀ, ਠੀਕ ਹੈ ਜੀ। ਲਓ ਜੀ, ਹੁਣ ਪਾਉਂਦੇ ਹਾਂ ਆਪਾਂ ਲੂਣ। ਤੇ ਲੂਣ ਤੁਸੀਂ ਆਪਣੇ ਜਿਹੜਾ ਸਵਾਦ ਅਨੁਸਾਰ ਪਾਉਣਾ, ਕਿਉਂਕਿ ਲੂਣ ਕੋਈ ਖਾਂਦਾ ਘੱਟ ਤੇ ਕੋਈ ਖਾਂਦਾ ਵੱਧ ਜੀ। ਤੇ ਨਮਕ ਪਾ ਤਾ ਜੀ ਆਪਾਂ। ਤੇ <clears throat> ਉਸ ਤੋਂ ਬਾਅਦ ਪਾਉਣਾ ਥੋੜ੍ਹਾ ਜਿਹਾ ਗਰਮ ਮਸਾਲਾ। ਤੁਸੀਂ ਵੇਖੀ ਜਾਓ, ਜਿੰਨੇ ਕੁ ਪਨੀਰ ਹੈ ਉਸ ਹਿਸਾਬ ਨਾਲ ਆਪਾਂ ਓਨੀ ਕੁ ਕੁਆਂਟਿਟੀ ਹੈ ਜਿਹੜੀ ਆ ਚੀਜ਼ਾਂ ਦੀ ਜਿਹੜੀ ਉਹ ਪਾਈ ਜਾਂਦੇ ਆ ਜੀ। ਤੇ ਲਓ ਜੀ, ਹੋਰ ਵੀ ਸਮਾਨ ਆਪਾਂ ਹੁਣ ਜਾਂਦੇ ਹਾਂ ਬੈਠ। ਤੇ ਮਾਮਾ ਜੀ ਕਹਿੰਦੇ ਮੈਂ ਨਹੀਂ ਬੈਠਣਾ, ਤੁਸੀਂ ਬੈਠੋ, ਨੀਚੇ ਨਹੀਂ ਬਹਿਣਾ ਅਸੀਂ। ਤੇ ਚਲੋ ਜੀ, ਆਹ ਸਾਰਾ ਸਮਾਨ ਆਪਾਂ ਪਾ ਦਿੱਤਾ ਜੀ। ਹਲਦੀ ਪਾ ਤੀ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਆ ਗਈ ਲਾਲ ਮਿਰਚ ਜੀ, ਤੇ ਔਰਗੈਨੋ ਪਾ ਦਿੰਦੇ ਆ ਜੀ। ਲਓ ਜੀ, ਇਹ ਬਾਈ ਪਾ ਦੇਣ ਲੱਗਾ ਔਰਗੈਨੋ। ਇਹਦੇ ਨਾਲ ਟੇਸਟ ਜਿਹੜਾ ਹੋਰ ਵੀ ਵਧੀਆ ਹੋ ਜਾਂਦਾ ਔਰਗੈਨੋ ਪਾਉਣ ਨਾਲ। ਆਹ ਲਓ ਜੀ, ਇੰਨੀ ਕੁ ਪਾ ਦੇਣੀ ਔਰਗੈਨੋ। ਤੇ ਸਮਾਨ ਹੋਰ ਵੀ ਬਥੇਰਾ ਪੈਣਾ ਜੀ ਵਿੱਚ। ਸੋ ਦੇਖੀ ਚੱਲੋ ਬਸ ਤੁਸੀਂ ਸਾਰਾ ਪ੍ਰੋਸੈਸ ਚੰਗੀ ਤਰ੍ਹਾਂ। ਲਓ ਜੀ, ਹੁਣ ਪਾਉਣੀ ਹੈ ਥੋੜ੍ਹੀ ਜਿਹੀ ਕੈਚਅਪ। ਆਹ ਲਓ ਜੀ, ਇੰਨੀ ਕੈਚਅਪ ਪਾਉਣੀ ਹੈ, ਤੁਸੀਂ ਵੱਧ ਵੀ ਪਾ ਸਕਦੇ ਆ ਆਪਦੇ ਟੇਸਟ ਅਨੁਸਾਰ। ਸਾਰਾ ਕੰਮ ਆਪਾਂ ਜਿਹੜਾ ਕਰਨਾ ਹੈ, ਕਰਨਾ ਨੌਨ ਸਟਿਕ ਤਵੇ ਤੇ। ਆਹ ਦੇਖੋ ਜੀ, ਨੌਨ ਸਟਿਕ ਤਵਾ, ਇਹ ਤੇ ਜਿਹੜੀ ਚੀਜ਼ ਆ ਕੋਈ ਵੀ ਬਣਾਈਏ, ਨਾਲ ਨਹੀਂ ਚਿਪਕਦੀ ਤੇ ਅੱਡ ਹੋ ਜਾਂਦੀ ਹੈ ਜੀ। ਤੇ ਨੌਨ ਸਟਿਕ ਤਵਾ ਆਪਾਂ ਰੱਖ ਦਿੰਦੇ ਹਾਂ ਜੀ। ਇੱਧਰ ਬਾਈ ਕਰ ਰਿਹਾ ਮੈਰੀਨੇਸ਼ਨ। ਲਓ ਜੀ, ਮੈਰੀਨੇਸ਼ਨ ਕਰਨ ਲੱਗਾ। ਸਾਰਾ ਕੁਛ ਘੋਲ ਲਿਆ ਜੀ, ਜੋ ਵੀ ਆਪਾਂ ਬਣਾਇਆ ਸੀਗਾ, ਮਤਲਬ ਦਹੀਂ, ਹਲਦੀ, ਜੋ ਕੁਛ ਰਲਾਇਆ ਸੀਗਾ ਜੀ। ਤੇ ਹੁਣ ਕਰਦੇ ਆ ਜੀ Stove ਸਟਾਰਟ, ਤੇ ਫਿਰ ਰੱਖਦੇ ਆ ਉੱਪਰ ਤਵਾ। ਤੇ ਲਓ ਜੀ, ਤਵਾ ਕਰ ਲਿਆ ਸਾਫ਼ ਤੇ ਉੱਪਰ ਦਿੱਤਾ ਰੱਖ ਜੀ।
ਲਓ ਜੀ, ਪਾ ਤੇ ਨੇ ਸਾਰੇ ਮਸਾਲੇ ਤੇ ਦਹੀਂ, ਕੌਰਨ ਫਲੋਰ, ਹੋਰ ਕੀ ਸੀ?
ਕੌਰਨਫਲੋਰ, ਲਾਲ ਮਿਰਚ, ਕਾਲੀ ਮਿਰਚ, ਗਰਮ ਮਸਾਲਾ, ਹਲਦੀ ਤੇ ਕੈਚਅਪ ਤੇ ਔਰਗੈਨੋ।
ਹਾਂ, ਲਾਲ ਮਿਰਚ, ਹਲਦੀ, ਕੈਚਅਪ, ਔਰਗੈਨੋ, ਹਾਂ ਸਾਰਾ ਸਮਾਨ ਆ ਗਿਆ। ਲਓ ਜੀ, ਹੁਣ ਕਰੋ ਸਟਾਰਟ ਫਿਰ। ਤੇ ਆ ਤਵਾ ਫੜਾਈ ਯਾਰ ਨਾਨ ਸਟਿਕ ਮਾੜਾ ਜਿਹਾ।
ਕਰ ਰਹੇ ਹਾਂ। ਲਓ ਜੀ। ਅੱਛਾ, ਇੱਕ ਚੀਜ਼ ਹੋਰ, ਇਹ ਨਾਨ ਸਟਿਕ ਤਵੇ ਦੇ ਉੱਤੇ ਹੀ ਵਧੀਆ ਬਣਦਾ।
ਹਾਂ ਲਓ ਜੀ। ਅੱਛਾ,
ਅਦਰਵਾਈਜ਼ ਦੂਜਾ ਤਵਾ ਨਾ ਉਹਦੇ ਉੱਤੇ ਚਿਪਕ ਜਾਂਦਾ ਸਾਰਾ ਪਨੀਰ।
ਚਿਪਕ ਜਾਣਾ। ਲੈ ਵੀ ਆ ਮੁੰਡੇ ਨੂੰ ਸਾਡੇ ਨੂੰ ਪੂਰੀ ਟ੍ਰੇਨਿੰਗ ਹੈ। ਤੇ ਆਹ ਲਓ ਜੀ, ਮੈਰੀਨੇਸ਼ਨ ਕਰਤੇ ਨੇ ਪਨੀਰ ਦੇ ਡੱਕਰੇ ਕਹਿ ਲਓ ਜਾਂ ਪੀਸ ਕਹਿ ਲਓ। ਪੁੰਜੇ ਲਿਆਵਾਂ, ਕੁਰਸੀ ਲਿਆਵਾਂ? ਓਕੇ। ਆਹ ਪਿੱਛੇ ਹੱਥ ਨਾ ਪਾ ਲਿਓ, ਕੱਚ ਲੱਗਾ ਹੋਇਆ ਕੰਧਾਂ ਦੇ,
ਓਕੇ ਓਕੇ। ਬੜਾ ਮੈਂ ਨਾ
ਹੱਥ ਨਾ ਪੜਵਾ ਲਿਓ ਜੇ,
ਉਂਗਲਾਂ ਲਾ ਕੇ ਰੱਖ ਦੇਣੀਆਂ ਨੇ।
ਹੱਥ ਨਾ ਫੜਾ ਲਿਓ। ਲਓ ਜੀ, ਲਿਆ ਯਾਰ ਛੇਤੀ ਆ। ਜਿਹੜੀ ਔਰਗੈਨੋ ਪਈ ਆ ਨਾ ਵਿੱਚ, ਆਏ ਹਾਏ ਇਹਦੀ ਸਮੈਲ ਜਿਹੜੀ ਹੈ।
माड़े पेंट का देखो क्या हाल, माड़े पेंट का देखो क्या हाल।
ਕੋਈ ਨਹੀਂ, ਹੁਣ ਕਰਾਵਾਂਗੇ ਇੱਥੇ PVC ਕਰਾ ਦਿੰਦੇ ਆ ਪੱਕੀ। ਮਾਮਾ ਜਾਂਦੇ ਮਾੜਾ ਪੇਂਟ ਕਰਾਇਆ ਤੁਸੀਂ ਯਾਰ, ਵਾਕਈ ਲੈਂਦਾ ਪਿਆ ਨਾ।
ऐड हो दी। ये देखो, ये देखो निकल रहा है हाथ।
ਚਲੋ ਕੋਈ ਬਾਤ ਨਹੀਂ, ਜਦੋਂ ਤੁਸੀਂ ਅਗਲੀ ਵਾਰੀ ਆਓਗੇ ਨਾ ਇੱਕ ਬਾਲਟੀ ਪੇਂਟ ਦੀ ਲੈ ਆਇਓ ਰੱਖ ਕੇ ਵਿੱਚ, ਇਹੀ ਕਰਾ ਲਾਂਗੇ ਉੱਪਰ ਉੱਪਰ। ਠੀਕ ਹੈ ਜੀ। ਤੇ ਲੈ ਯਾਰ ਕਰ ਸਟਾਰਟ, ਗੈਸ ਕਰੀ ਸਟਾਰਟ ਯਾਰ, ਹੈ ਕਰਕੇ ਸਟਾਰਟ, ਗਰਮ ਕਰ ਇਹਨੂੰ।
ਕਰਦੇ ਆਂ ਜੀ, ਪਹਿਲਾਂ ਪਨੀਰ ਨੂੰ ਮੈਰੀਨੇਸ਼ਨ ਕਰ ਲਈਏ।
ਹਾਂ ਯਾਰ ਮੱਖੀਆਂ ਦੀ ਪ੍ਰੋਬਲਮ ਆ ਰਹੀ ਥੋੜੀ ਜੀ। ਆ ਲਓ ਜੀ ਰਿਫਾਈਂਡ ਵੀ ਕੀ ਅਜੇ ਤਾਂ ਚਲਾਇਆ ਨਹੀਂ, ਗਰਮ ਕਿੱਥੋਂ ਹੋ ਗਿਆ।
ਗਰਮ ਹੈ?
ਚੱਲ ਵੀ ਬਾਲ Stove, 1 2 3 ਚੱਲ ਵੀ। ਏ ਉਹ ਵੇਖੀ ਚੱਲਿਆ ਨਹੀਂ ਯਾਰ,
ਚੱਲ ਪਿਆ ਕੌਣ ਦਾ ਚੱਲਿਆ ਨਹੀਂ, ਉਂਗਲ ਡਾ ਕੇ ਤਾਂ ਵੇਖ ਅਗਲੇ ਬੰਨੇ।
ਚੱਲ ਪਿਆ ਜੀ, ਚੱਲ ਪਿਆ, ਚੱਲ ਪਿਆ, ਸੇਕ ਆਉਣ ਲੱਗ ਗਿਆ। ਹਾਂ ਮਾਮਾ ਜੀ ਨੂੰ ਭੁੱਖ ਲੱਗ ਗਈ ਲੱਗਦਾ ਜ਼ਿਆਦਾ। ਲਓ ਜੀ, ਦੇਖੀ ਥੱਲੇ ਫਲੇਮ ਪੂਰੀ
ਹੋ ਗਿਆ ਗਰਮ
ਪੂਰੀ ਫਲੇਮ ਹੈ। ਠੀਕ ਹੈ ਜੀ। ਲਓ ਜੀ, ਚੱਕ ਲਿਆ ਮੁੰਡੇ ਨੇ ਰਿਫਾਈਂਡ।
ਹੋਣ ਡਿਆ ਵਾ।
ਬਣਾ ਯਾਰ, ਮੈਂ ਮੱਖੀਆਂ ਡਾਈਏ ਮੇਰਾ ਵੀਰ ਨਾਲ ਨਾਲ। ਹੈਂ ਹਾਂ, ਵੈਸੇ ਸੇਕ ਦੇ ਨੇੜੇ ਆਉਣਾ ਨਹੀਂ ਮੱਖੀਆਂ ਨੇ। ਸਾਰੇ ਡੱਕਰੇ ਹੋ ਗਏ ਨੇ ਮੈਰੀਨੇਸ਼ਨ ਤੇ ਰਿਫਾਈਂਡ ਵਗੈਰਾ ਓਕੇ ਆ ਜੀ। ਪਾ ਤਾ ਰਿਫਾਈਂਡ। ਯਾਰ ਜਿਹੜਾ ਨਾਨ ਸਟਿਕ ਤਵਾ ਤੇ ਰਿਫਾਈਂਡ ਖੜਦਾ ਨਹੀਂ ਨਾ ਛੇਤੀ, ਹਨਾ, ਸਾਈਡਾਂ 'ਚ ਚੱਲ ਜਾਂਦਾ।
ਇਹ ਤਾਂ ਗੱਲ ਹੈ, ਇਹ ਤਾਂ ਮੰਨਣ ਵਾਲੀ ਗੱਲ ਹੈ।
ਸਹੀ ਗੱਲ ਆ, ਮੰਨ ਲਈਏ।
ਮੰਨੋ ਮੰਨੋ, ਪੁਆਇੰਟ ਨੋਟ ਕੀਆ ਜਾਏ।
ਠੀਕ ਹੈ ਜੀ, ਠੀਕ ਹੈ ਜੀ। ਲੈ ਜੀ, ਕਰਦੇ ਚੰਗੀ ਤਰ੍ਹਾਂ। ਹਾਂ, ਪੂਰਾ ਟੇਸਟ ਕਰਕੇ ਦੱਸਾਂਗੇ ਤੁਹਾਨੂੰ ਕਿਵੇਂ ਬਣਿਆ। ਲਓ ਜੀ, ਹੋ ਗਿਆ ਗਰਮ ਤਵਾ, ਹੋ ਗਿਆ ਜੀ ਗਰਮ ਤੇ ਉੱਪਰ ਰੱਖਤਾ ਜੀ ਆਪਾਂ। ਬਣਾ ਯਾਰ ਛੇਤੀ ਛੇਤੀ। ਲੈ। ਕਿੰਨੇ ਪੀਸ ਰੱਖੇਂਗੇ? ਸਾਰੇ ਰੱਖ ਦੇਣੇ ਆ?
ਜਿੰਨੇ ਨਹੀਂ ਨਹੀਂ,
ਬਚਾ ਕੇ ਰੱਖੇ ਖਾਣ ਵਾਸਤੇ ਕੱਚੇ? ਹਾਂ ਰੱਖੇਂਗਾ ਮੈਰੀਨੇਟ ਕਰਕੇ। ਲਓ ਜੀ, 5 ਪੀਸ ਰੱਖਤੇ, ਆ ਗਿਆ ਛੇਵਾਂ ਪੀਸ। ਬਸ 6-6 7-7 ਪੀਸ ਆ ਜਾਣੇ ਨੇ ਆਪਾਂ ਨੂੰ ਖਾਣ ਵਾਸਤੇ, ਹਨਾ? ਆ ਜਾਣਗੇ ਇੰਨੇ? ਠੀਕ ਹੈ।
ਇਹ ਲੱਤਾਂ ਆ ਰਹੀਆਂ ਨੇ ਬਹੁਤ ਘੈਂਟ ਹਨਾ।
ਉਹ ਪਲਟਾ ਪੁਲਟਾ
ਆ ਚਮਚੇ ਨਾਲ ਹੀ ਬਦਲ ਲੈ, ਚਮਚੇ ਨਾਲ ਬਦਲ ਲੈ ਯਾਰ। ਤੁਸੀਂ ਬਸ ਆਵਾਜ਼ ਸੁਣੋ ਤੇ ਟੇਸਟ ਕਰੋ ਇਮੇਜਿਨ। ਇਸ ਟਾਈਮ ਜਿਹੜੀਆਂ ਅਰੋਮਾ ਸਾਰੀਆਂ ਨੇ ਓਰੇਗੈਨੋ ਦੀਆਂ ਆ ਰਹੀਆਂ ਨੇ। ਓਰੇਗੈਨੋ ਕਿ ਓਰੇਗੈਨੋ? ਓਰੇਗੈਨੋ, ਠੀਕ ਹੈ ਜੀ। ਉਹ ਪਰਾਂ ਸਿੱਪੀ ਵੀ ਪਈ ਆ ਯਾਰ, ਤੂੰ ਕਹਿੰਦਾ ਪਲਟਾ ਜਾਂਦਾ, ਲੈ ਲਾ ਰੰਬੀ ਲੈ ਲਾ। ਚੱਕੀ ਮਾੜਾ ਚੱਕੀ ਬਣਾ ਯਾਰ। ਯਾਰ ਅਸੀਂ ਜਿਹੜਾ ਬਣਾਇਆ ਨਾ, ਇਹ ਮਤਲਬ ਨਾਲ ਦੀ ਨਾਲ ਮੈਰੀਨੇਸ਼ਨ ਕਰਕੇ ਉਸੇ ਵੇਲੇ ਬਣਾ ਲਿਆ। ਤੇ ਪਰ ਜਿਹੜਾ ਉਹ ਬਣਾਉਂਦੇ ਆ ਇੱਕ ਦਿਨ 12 ਘੰਟੇ, ਉਹ ਕਹਿੰਦੇ ਵੀ ਜਿਹੜੇ ਪ੍ਰੋਫੈਸ਼ਨਲੀ ਬਣਾਉਂਦੇ ਆ 12 ਘੰਟੇ ਘੱਟ ਤੋਂ ਘੱਟ ਜਿਹੜਾ ਮੈਰੀਨੇਟ ਕਰਕੇ ਰੱਖਦੇ ਆ ਇਹਨੂੰ।
ਘੱਟੋ ਘੱਟ ਇੱਕ ਦਿਨ 12 ਘੰਟੇ।
ਪਰ ਚਲੋ ਕੋਈ ਨਹੀਂ, ਕੁਛ ਤੇ ਸਵਾਦ ਆਊਗਾ, ਟੇਸਟ ਲੈਣਾ ਆਪਾਂ। ਮੇਨ ਟੇਸਟ ਤਾਂ ਜਿਹੜਾ ਯਾਰ ਪਨੀਰ ਦਾ ਹੈ ਨਾ, ਪਨੀਰ ਦਾ ਟੇਸਟ ਆਉਣਾ ਚਾਹੀਦਾ ਮੇਨਲੀ। ਮਾਮਾ ਜੀ ਭੁੱਖ ਲੱਗੀ ਕਿ ਨਹੀਂ?
ਭੁੱਖ ਤਾਂ ਲੱਗੀ ਆ, ਖਾ ਕੇ ਤੇ ਫਿਰ ਬਾਅਦ ਚ ਉਹਦੇ ਕੋਲ ਵਿੱਕੀ ਕੋ ਵੀ ਹੋ ਕੇ ਆਉਣਾ।
ਅੱਛਾ ਨਾ ਡਾਕਟਰ ਕੋਲ।
ਥੋੜੀ ਥੋੜੀ ਦਰਦ ਹੋ ਰਹੀ ਹੈ ਇੱਥੇ, ਵਿੱਕੀ ਕੋ ਹੋ ਕੇ ਆਵਾਂਗੇ।
ਅੱਛਾ, ਤੇ ਇਹ ਨਾਲ ਇਹਦੀ ਕੁਛ ਤੁਹਾਡੀ ਕੁਛ ਚਾਹਤ ਹੈਗੀ ਸੀ ਕੁਛ ਨਾਲ ਹੋਰ ਪੀਣ ਦੀ ਇਹਦੇ ਕੁਛ?
ਨਹੀਂ, ਇਹਦੇ ਚ ਨਾਲ ਅਸੀਂ ਕੋਈ ਨਹੀਂ ਪੀਂਦੇ ਇਹੋ ਜਿਹੀ ਚੀਜ਼ ਜਿਹੜੀ ਅਸੀਂ ਕੋਈ
ਇਹ ਕੈਮਰੇ ਸਾਹਮਣੇ ਨਹੀਂ ਪੀਂਦੇ ਹੈਗੇ, ਉਹ ਅਸੀਂ ਪੀ ਲੈਂਦੇ।
ਨਹੀਂ ਪੀਂਦੇ ਰਹੇ ਆ, ਪਰ ਹੁਣ ਛੱਡਤੀ ਹੋਈ ਹੈ।
ਲਿਆ ਪਲੇਟ ਪਲੂਟ।
ਠੀਕ ਹੈ ਜੀ, ਮੈਂ ਕੋਲਡ ਡਰਿੰਕ ਦੀ ਗੱਲ ਕਰ ਰਿਹਾ ਸੀਗਾ,
ਨਹੀਂ, ਕੋਲਡ ਡਰਿੰਕ ਤਾਂ ਪੀ ਲਾਂਗੇ, ਕੋਲਡ ਡਰਿੰਕ ਵੀ ਲਿਮਕਾ ਪੀਵਾਂਗੇ, ਕਲਰਫੁੱਲ ਨਹੀਂ ਪੀਣੀ ਹੈਗੀ।
ਤੁਸੀਂ ਕਾਹਦੀ ਗੱਲ ਕਰ ਰਹੇ ਸੀ? ਅੱਛਾ, ਕੀ ਕਹਿ ਰਿਹਾ? ਪਲੇਟ ਲਿਆਵਾਂ? ਪਲੇਟ ਕਿੱਥੇ ਆ ਯਾਰ?
ਬਸ ਹੋ ਗਿਆ।
ਪਲੇਟ ਲਿਆਂਦੀ ਨਹੀਂ? ਇਹੀ ਆ, ਚੱਲ ਮੰਗਾਉਣਾ ਯਾਰ ਮੈਂ। ਕੀ ਬਾਤ ਹੈ। ਲਓ ਜੀ, ਰੈਡੀ ਹੋ ਗਿਆ ਯਾਰ, ਚੰਗੀ ਤਰ੍ਹਾਂ ਬਣਾ ਵੇਖੀ, ਬਣ ਗਿਆ ਓਕੇ ਨਾ? ਲਓ ਜੀ, ਹੋ ਗਿਆ ਰੈਡੀ। ਪਲੇਟ 'ਚ ਰੱਖੀ ਜਾਂਦਾ ਮੁੰਡਾ ਤੇ ਖਾ ਕੇ ਦੇਖਦੇ ਆ। ਤੇ ਇਹ ਕਿੰਨਾ ਚਿਰ ਜਿਹੜਾ ਛੋਟਾ ਸਿਲੰਡਰ ਸੀ, ਇਹ ਜਿਹੜਾ ਛੋਟਾ ਸਿਲੰਡਰ ਵੀ ਆਉਂਦਾ, ਉਹ 100 ਰੁਪਏ ਦਾ ਪੈਂਦਾ, ਉਹ ਕੱਢ ਗਿਆ ਸੀਗਾ 2 ਘੰਟੇ ਕਿ ਨਹੀਂ ਤੇਰੇ ਹਿਸਾਬ ਨਾਲ?
ਜਿਹੜਾ 100 ਰੁਪਏ ਵਾਲਾ 2 ਘੰਟੇ ਮੰਨ ਕੇ ਚੱਲੋ।
ਨਾ, 2 ਘੰਟੇ ਕੱਢ ਗਿਆ ਸੀਗਾ। ਤੇ ਇਹ ਜ਼ਿਆਦਾ ਟਾਈਮ ਕੱਢੂਗਾ, ਇਹ ਘੰਟਾ ਡੇਢ ਵੱਧ ਕੱਢ ਜੂ ਹਨਾ, ਘੰਟਾ ਕੁ ਵੱਧ ਕੱਢ ਜੂਗਾ। ਲਓ ਜੀ, ਵੱਡਾ ਹੋਣ ਕਰਕੇ ਤਿਆਰ ਹੈ। ਖਾਈਏ ਫਿਰ, ਖਾ ਲਈਏ ਅਸੀਂ ਕਿ ਰੁਕ ਜਾਈਏ?
ਕਰੋ ਕਰੋ ਟੇਸਟ, ਮੈਂ ਅੱਗੇ ਬੁਲਾਉਣਾ ਹੁਣ।
ਆ ਜਾਓ ਮਾਮੇ, ਕਰੀਏ ਟੇਸਟ। ਆ ਜਾਓ, ਬੈਠੋ ਫਿਰ।
ਹਾਂਜੀ ਹਾਂਜੀ, ਫੜੋ ਜੀ, ਕਰੋ ਟੇਸਟ।
ਕੀ ਰਿਪੋਰਟ ਹੈ? ਘੈਂਟ, ਪੂਰਾ ਘੈਂਟ ਹੈ। ਮੈਂ ਵੀ ਇੱਕ ਟੇਸਟ ਖਾ ਕੇ ਦੇਖਦਾ, ਇੱਕ ਪੀਸ। ਯਾਰ ਟੇਸਟੀ ਤਾਂ ਬਹੁਤ ਹੈ। ਹੋਰ ਪੀਸ ਖਾ ਕੇ ਦੇਖਦੇ ਹਾਂ ਇੱਕ, ਕੈਮਰੇ ਸਾਹਮਣੇ ਇੱਕ ਪੀਸ ਖਾ ਕੇ ਵੇਖਦੇ ਹਾਂ।
ਟੇਸਟੀ ਬਣਿਆ।
ਇਹਦੇ ਜੋਗਾ ਛੱਡੀਏ ਕਿ ਨਾ? ਪ੍ਰਿੰਸ ਯਾਰ, ਜੇ ਮੱਖਣ ਲਾ ਕੇ ਬਣਾਉਂਦੇ ਉੱਪਰ ਅਮੂਲ ਦਾ ਜਿਹੜਾ ਹੁੰਦਾ, ਉਹ ਜ਼ਿਆਦਾ ਵਧੀਆ ਨਹੀਂ ਸੀ ਬਣਨਾ ਕਿ ਠੀਕ ਐਵੇਂ ਵਧੀਆ? ਦੂਜਾ ਪੂਰ ਮੁੰਡੇ ਨੇ ਚਾੜਦਾ ਕੜਾਈ ਵੀ ਦੇਖੋ, ਕਿਆ ਬਾਤਾਂ ਨੇ। ਬਸ ਲੱਗ ਗਿਆ ਨੇੜੇ।
ਹੋਰ ਹਾਂ ਹਾਂ, ਲੈ ਰਿਹਾ ਮੈਂ।
ਲਓ ਮਾਮੇ ਆ ਜਾਓ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ Vlog ਜੀ। ਆਪਾਂ ਤੁਹਾਨੂੰ ਵਿਖਾਇਆ ਜੀ Camping ਵਾਲਾ ਜਿਹੜਾ Stove ਹੈ ਤੇ ਕਿਸ ਤਰ੍ਹਾਂ ਵਰਕ ਕਰਦਾ। ਵੈਸੇ ਵਧੀਆ ਚੀਜ਼ ਆਪਾਂ ਕੈਰੀ ਕਰ ਸਕਦੇ ਹਾਂ। ਟੋਟਲੀ ਸਾਰੀ ਆਈਟਮ ਦਾ ਵਜਨ ਜਿਹੜਾ ਕਿਲੋ 1.5 ਕਿਲੋ ਹੋਊ ਮੇਰੇ ਹਿਸਾਬ ਨਾਲ ਖਿੱਚ ਕੇ, ਜ਼ਿਆਦਾ ਨਹੀਂ ਹੈਗਾ। ਇੱਕ ਜਿਹੜਾ ਉਹ ਗੈਸ ਵਾਲਾ can ਜਿਹਾ ਹੁੰਦਾ ਜਿਹੜਾ ਬਣਿਆ ਹੁੰਦਾ ਸ਼ੀਸ਼ੀ ਜੀ ਗੈਸ ਵਾਲੀ, ਸਿਲੰਡਰ ਕਹਿ ਸਕਦੇ ਹਾਂ ਜਿਹਨੂੰ, ਤੇ ਇੱਕ ਜਿਹੜਾ ਆਪਣਾ Stove ਹੈ, ਟੋਟਲੀ ਕਿਲੋ 1.5 ਹੋਊਗਾ। ਤੇ ਨਾਲੇ ਆਪਾਂ ਬਣਾਈ ਜੀ ਤਵਾ ਪਨੀਰ ਰੈਸਪੀ, ਬਹੁਤ ਟੇਸਟ ਸੀ, ਬਹੁਤ ਵਧੀਆ ਸੀਗਾ ਤੇ ਮੂੰਹ 'ਚ ਅਜੇ ਵੀ ਟੇਸਟ ਹੈ ਜੀ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ ਜਿਹਨੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ। ਵਧੀਆ ਵਧੀਆ Vlog ਤੁਹਾਡੇ ਲਈ ਬਣਾਉਂਦੇ ਰਹਿੰਦੇ ਆ। ਤੇ ਆਪਣੇ ਬਾਕੀ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ Vlog ਜੀ, ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਬਾਕੀ ਦੱਸਣਾ ਜੀ ਜ਼ਰੂਰ ਕਿੱਦਾਂ ਦੇ ਆਪਣੇ Vlog ਲੱਗਦੇ ਆ। ਸੋ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।